ਹੈ। ਮੈਂ ਹਾਂ ਸੁਖਿੰਦਰ ਜੱਜੀ। ਮੈਗਾ PTM ਨੂੰ ਅਟੈਂਡ ਕਰਨ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ Nangal ਦੇ ਬॉयਜ਼ ਸਕੂਲ ਵਿੱਚ ਪਹੁੰਚੇ ਨੇ। ਸੋ ਜਿਸ ਦੀਆਂ live ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸੋ ਜਿੱਥੇ ਪੰਜਾਬ ਦੇ ਸਿੱਖਿਆ ਮੰਤਰੀ ਉਹਨਾਂ ਦਾ ਸਵਾਗਤ ਕਰ ਰਹੇ ਨੇ ਫੁੱਲਾਂ ਦਾ ਗੁਲਦਸਤਾ ਦੇ ਕੇ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ Nangal ਦੇ ਬॉयਜ਼ ਸਕੂਲ 'ਚ, ਜਿੱਥੇ ਮਾਪੇ ਅਧਿਆਪਕ ਮਿਲਣੀ, ਮੈਗਾ ਮਿਲਣੀ ਦਾ ਆਯੋਜਨ ਪੰਜਾਬ ਸਿੱਖਿਆ ਵਿਭਾਗ ਵੱਲੋਂ ਕੀਤਾ ਗਿਆ ਹੈ, ਜਿੱਥੇ ਸਮੁੱਚੀ ਐਡਮਿਨਿਸਟ੍ਰੇਸ਼ਨ ਤੇ ਹਲਕਾ ਵਿਧਾਇਕ ਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਉਹਨਾਂ ਦਾ ਸਵਾਗਤ ਕਰ। ਜੀ ਬਿਲਕੁਲ ਜੀ, ਵੀਡੀਓ ਬਣਾਉਣ ਤੇ ਮਨਾਹੀ ਕੀਤੀ ਗਈ ਹੈ ਜੀ। ਦੇਖਿਓ ਭਾਈ। ਬਿਲਕੁਲ ਜੀ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦਾ ਸਕੂਲ 'ਚ ਪਹੁੰਚਣ ਤੇ ਸਵਾਗਤ ਕੀਤਾ ਜਾ ਰਿਹਾ ਹੈ, ਜਿੱਥੇ cm bhagwan maan ਦਾ welcome ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ
ਬੱਚਿਆਂ ਨੂੰ
ਇਸ ਸਥਾਨ ਤੇ ਮੀਡੀਆ ਦੇ ਰੂਬਰੂ ਹੋਣਗੇ ਤਮਾਮ ਮੀਡੀਆ ਕਰਮਚਾਰੀ, ਜਿਹੜੇ ਕਿ ਚੰਡੀਗੜ੍ਹ ਤੋਂ ਵੀ ਆਏ ਆ ਔਰ Nangal ਦੇ ਲੋਕਲ ਮੀਡੀਆ ਕਰਮਚਾਰੀ ਵੀ ਇੱਥੇ ਪਹੁੰਚੇ ਨੇ। ਤਸਵੀਰਾਂ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ Nangal ਤੋਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਮੁੱਖ ਮੰਤਰੀ Bhagwant Mann mega parents teacher meeting ਸਾਰੇ ਮਾਤਾ ਪਿਤਾ ਪੰਜਾਬ ਦੇ ਸਰਕਾਰੀ ਸਕੂਲਾਂ ਵੱਲੋਂ ਆਯੋਜਿਤ ਕੀਤੀ ਜਾ ਰਹੀ ਮੈਗਾ PTM ਦਾ ਹਿੱਸਾ ਬਣਨ ਵਾਸਤੇ। ਸੋ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਲਗਭਗ 20,000 ਦੇ ਲਗਭਗ ਸਕੂਲ ਨੇ, ਜਿਨ੍ਹਾਂ ਵਿੱਚ 27 ਲੱਖ ਦੇ ਕਰੀਬ ਵਿਦਿਆਰਥੀ ਸਿੱਖਿਆ ਲੈ ਰਹੇ ਨੇ। ਸੋ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਪੰਜਾਬ ਦੀ ਆਪ ਸਰਕਾਰ ਵੱਲੋਂ ਵੱਡੇ ਕ੍ਰਾਂਤੀਕਾਰੀ ਉਪਰਾਲੇ ਕੀਤੇ ਗਏ। ਸੋ ਜਿਸ ਨੂੰ ਅੱਜ ਪੰਜਾਬ ਦੇ ਸਿੱਖਿਆ ਕ੍ਰਾਂਤੀ ਨੂੰ ਲੈ ਕੇ mega parents teacher meeting School of Eminence Nangal ਵਿਖੇ ਸੋ ਮੀਡੀਆ ਦੇ ਰੂਬਰੂ ਵੀ ਹੋਣਗੇ। ਬੇਸ਼ੱਕ ਜੀ ਇੱਥੇ ਪੰਜਾਬ ਦੇ ਮੁੱਖ ਮੰਤਰੀ Nangal ਵਿਖੇ ਪਹੁੰਚ ਚੁੱਕੇ ਨੇ, ਬॉयਜ਼ ਸਕੂਲ ਵਿਖੇ, ਤੇ ਜਿੱਥੇ ਕਿ ਪੱਤਰਕਾਰਾਂ ਦੇ ਰੂਬਰੂ ਹੋਣਗੇ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਪਾਵਰ ਆਫ ਟਰੁੱਥ ਦੀਆਂ, ਜਿੱਥੇ ਕਿ ਪੰਜਾਬ ਦੇ ਮੁੱਖ ਮੰਤਰੀ ਮੀਡੀਆ ਦੇ ਰੂਬਰੂ ਹੋਣਗੇ। ਉਹਨਾਂ ਨਾਲ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੀ ਇਸ ਮੌਕੇ ਤੇ ਮੌਜੂਦ ਨੇ। ਵੱਡੀ ਤਾਦਾਦ ਦੇ ਵਿੱਚ ਪੁਲਿਸ ਪ੍ਰਸ਼ਾਸਨ
ਐਸਡੀਐਮ ਅਨਮਜੋਤ ਕੌਰ,
ਇਸ ਮੌਕੇ ਤੇ ਮੌਜੂਦ ਨੇ।
live ਤਸਵੀਰਾਂ Nangal ਦੇ ਸਰਕਾਰੀ ਸਕੂਲ ਤੋਂ, ਜਿੱਥੇ ਕਿ ਅੱਜ ਸਕੂਲ ਆਫ ਐਮੀਨੈਂਸ ਨੂੰ ਲੈ ਕੇ
ਤੁਸੀਂ ਤਸਵੀਰਾਂ ਦੇਖ ਰਹੇ ਹੋ ਸਾਡਾ ਚੈਨਲ ਤੇ, ਜਿੱਥੇ
live ਹੋਏ ਹਨ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ Nangal ਪਹੁੰਚ ਚੁੱਕੇ ਹਨ।
ਸਿੱਖਿਆ ਕ੍ਰਾਂਤੀ ਨੂੰ ਲੈ ਕੇ ਮਾਪੇ ਟੀਚਰ ਜਿਹੜੇ ਕਿ ਮੈਗਾ ਮੀਟਿੰਗ ਰੱਖੀ ਗਈ ਹੈ, ਤਾਂ ਕਿ ਬੱਚੇ ਆਪਣੇ ਮਾਪੇ ਆਪਣੇ ਬੱਚਿਆਂ ਪ੍ਰਤੀ ਔਰ ਉਹਨਾਂ ਨੂੰ ਪਤਾ ਲੱਗ ਸਕੇ ਕਿ ਉਹਨਾਂ ਦਾ ਬੱਚਾ ਕਿੰਨੀ ਹਾਜ਼ਰੀ ਸਕੂਲ ਵਿੱਚ ਲਗਾਉਂਦਾ ਹੈ, ਕਿਹੜੇ ਸਬਜੈਕਟਾਂ 'ਚ ਬੱਚਾ ਵਧੀਆ ਪੜ੍ਹਾਈ ਪੜ੍ਹ ਰਿਹਾ ਹੈ ਔਰ ਕਿਹੜੇ 'ਚ ਬੱਚਾ ਵੀਕ ਚੱਲ ਰਿਹਾ, ਤਾਂ ਕਿ ਇਹ ਸਾਰੀ ਤਮਾਮ ਜਾਣਕਾਰੀ ਜੋ ਅੱਜ ਤੋਂ ਪਹਿਲਾਂ ਪ੍ਰਾਈਵੇਟ ਸਕੂਲਾਂ 'ਚ ਦੇਖਣ ਨੂੰ ਮਿਲਦੀ ਸੀ, ਹੁਣ ਪੰਜਾਬ 'ਚ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਵੀ ਮੈਗਾ ਪੇਰੈਂਟਸ ਟੀਚਰ ਮੀਟਿੰਗ ਦਾ ਆਯੋਜਨ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ।
ਜਲਦੀ ਹੀ ਰੂਬਰੂ ਹੋਣਗੇ। ਦੇਖ ਸਕਦੇ ਹੋ live ਤਸਵੀਰਾਂ ਸੀਨੀਅਰ ਪੁਲਿਸ ਅਧਿਕਾਰੀ ਮਨਵੀਰ ਸਿੰਘ ਬਾਜਵਾ ਤੇ ਡਿਊਟੀ
ਸੋ ਇਹ ਹਲਕਾ ਜਿੱਥੇ ਵਿਧਾਇਕ ਹਰਜੋਤ ਸਿੰਘ ਬੈਂਸ ਦਾ ਹੈ, ਉੱਥੇ ਹੀ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਕ੍ਰਾਂਤੀਕਾਰੀ ਸਿੱਖਿਆ ਕ੍ਰਾਂਤੀ 'ਚ ਵੱਡੇ ਉਪਰਾਲੇ ਕੀਤੇ ਗਏ ਨੇ। ਸਕੂਲ ਆਫ ਐਮੀਨੈਂਸ ਬਣਾਇਆ ਗਿਆ, ਬੱਚਿਆਂ ਨੂੰ ਆਉਣ ਜਾਣ ਲਈ ਬੱਸਾਂ ਦਾ ਪ੍ਰਬੰਧ ਕੀਤਾ ਗਿਆ, ਸੋਹਣੀ ਬਿਲਡਿੰਗ ਬਣਾਈ ਗਈ ਹੈ, ਬੱਚਿਆਂ ਦੇ ਬੈਠਣ ਲਈ ਵਧੀਆ ਪ੍ਰਬੰਧ ਕੀਤੇ ਗਏ ਨੇ। ਸੋ ਮਿਡ ਡੇ ਮੀਲ ਦਾ ਵੀ ਵਧੀਆ ਪ੍ਰਬੰਧ ਸਕੂਲਾਂ ਦੇ ਵਿੱਚ ਕੀਤਾ ਗਿਆ ਹੈ। ਸੋ ਸਿੱਖਿਆ ਕ੍ਰਾਂਤੀ ਦੇ ਵਿੱਚ ਪੁਲਾਂਘਾਂ ਪੱਟਦੀ ਹੋਈ ਪੰਜਾਬ ਦੀ ਆਪ ਸਰਕਾਰ ਵੱਲੋਂ ਵੱਡੇ ਯਤਨ ਕੀਤੇ ਗਏ ਨੇ, ਜਿਸ ਨੂੰ ਲੈ ਕੇ mega parents teacher meeting School of Eminence Nangal ਵਿਖੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ Nangal ਪਹੁੰਚ ਚੁੱਕੇ ਨੇ। ਸੋ ਵੱਖ-ਵੱਖ ਕਲਾਸਾਂ ਦਾ ਦੌਰਾ ਕਰਦੇ ਹੋਏ, ਮਾਪਿਆਂ ਨਾਲ, ਬੱਚਿਆਂ ਨਾਲ ਗੱਲਬਾਤ ਕਰਦੇ ਹੋਏ ਮੀਡੀਆ ਦੇ ਰੂਬਰੂ ਹੋਣਗੇ। ਸੋ ਤਮਾਮ ਜਾਣਕਾਰੀ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ Sada Channel Power of Truth ਦੇ, ਜਿੱਥੇ ਕਿ ਮੈਗਾ ਪੇਰੈਂਟਸ ਟੀਚਰ ਮੀਟਿੰਗ ਦਾ ਆਯੋਜਨ ਸਕੂਲ ਆਫ ਐਮੀਨੈਂਸ Nangal ਵਿਖੇ ਕੀਤਾ ਗਿਆ, ਜਿਸ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਚੇਚੇ ਤੌਰ ਤੇ ਇੱਥੇ ਪਹੁੰਚੇ ਨੇ। ਸੋ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦਾ ਹਲਕਾ ਇਹ। ਸੋ ਸਿੱਖਿਆ ਦੇ ਵਿੱਚ ਵੱਡੇ ਪੱਧਰ ਤੇ ਸ਼ਲਾਘਾਯੋਗ ਕਦਮ ਪੁੱਟੇ ਗਏ ਨੇ। ਸੋ ਪੂਰੇ ਪੰਜਾਬ ਦੇ ਵਿੱਚ ਲਗਭਗ 20,000 ਸਕੂਲਾਂ ਦੇ ਵਿੱਚ 27 ਲੱਖ ਬੱਚੇ ਸਿੱਖਿਆ ਲੈ ਰਹੇ ਨੇ। ਸੋ ਹੁਣ ਪੰਜਾਬ ਦੇ ਸਕੂਲ ਵੀ ਵਧੀਆ ਸਿੱਖਿਆ ਬੱਚਿਆਂ ਨੂੰ ਦੇ ਕੇ ਹਰ ਸਹੂਲਤ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ। ਸੋ ਬੱਚਿਆਂ ਨੂੰ ਆਉਣ ਜਾਣ ਵਾਸਤੇ ਬੱਸਾਂ ਵੀ ਮੁਹੱਈਆ ਕਰਵਾਈਆਂ ਗਈਆਂ ਤਾਂ ਕਿ ਜਿਹੜੇ ਬੱਚੇ ਦੂਰ ਦੁਰਾਡਿਆਂ ਤੋਂ ਆਉਂਦੇ ਸੀ ਉਹਨਾਂ ਨੂੰ ਲੈ ਕੇ ਆਉਣ ਲਈ ਸਰਕਾਰ ਦੇ ਉਪਰਾਲਾ ਸਦਕਾ ਬੱਸਾਂ ਦਾ ਵੀ ਇੰਤਜ਼ਾਮ ਕੀਤਾ ਗਿਆ ਹੈ। ਸੋ ਹਰ ਪੱਧਰ ਤੇ ਹਰ ਬੱਚਾ ਸਿੱਖਿਆ ਲੈ ਸਕੇ, ਉਸ ਲਈ ਪੰਜਾਬ ਸਰਕਾਰ ਵੱਡੇ ਉਪਰਾਲੇ ਸਿੱਖਿਆ ਦੇ ਵਿੱਚ ਕਰ ਰਿਹਾ, ਸਿੱਖਿਆ ਕ੍ਰਾਂਤੀ ਲਿਆਂਦੀ ਜਾ ਰਹੀ ਹੈ। ਸੋ ਇਸ ਜਗ੍ਹਾ ਤੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੀਡੀਆ ਦੇ ਰੂਬਰੂ ਹੋਣਗੇ। ਇਸ ਵਕਤ ਐਸਡੀਐਮ ਮੈਡਮ ਅਨਮਜੋਤ ਕੌਰ ਤੇ ਏਡੀਸੀ ਮੈਡਮ
ਆਪ ਪਹੁੰਚੇ ਹਨ ਮੈਡਮ ਐਸਡੀਐਮ ਅਨਮਜੋਤ ਕੌਰ।
ਤੇ ਜੀ ਤੇ ਤੁਸੀਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਤੇ ਮੈਡਮ ਅਨਮ ਏਡੀਸੀ ਮੈਡਮ ਵੀ ਮੌਜੂਦ ਨੇ। ਸੋ ਮੀਡੀਆ ਦੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਡੀਪੀਆਰ ਰੇਸ਼ਮ ਵਰਮਾ ਵੀ ਸਮੁੱਚੀ ਟੀਮ ਦੇ ਨਾਲ ਇੱਥੇ ਮੌਜੂਦ ਨੇ। ਸੋ ਤੇ cm bhagwan maan ਦਾ welcome ਕਰਨ ਲਈ ਔਰ ਉਹਨਾਂ ਨੂੰ ਸੁਣਨ ਲਈ ਇੱਥੇ ਪਹੁੰਚੇ ਹੋਏ ਨੇ।
ਤੁਸੀਂ ਚਲਾਉਣ ਉੱਪਰ ਹੈਡਿੰਗ ਜ਼ੂਮ ਕਰੋ, ਐਕਸੀਡੈਂਟ ਨਹੀਂ ਹੋਊਗਾ। ਫੋਨ 'ਚ live ਸੇਵ ਕਰੋ ਤੁਸੀਂ, ਉੱਥੇ live ਸੇਵ ਕਰੋ ਆਪਣਾ ਫੋਨ, ਤੁਸੀਂ ਆਪਣਾ ਫੋਨ ਥੋੜ੍ਹਾ।
ਸੋ ਬਿਲਕੁਲ ਜੀ, ਕੁਝ ਹੀ ਮਿੰਟਾਂ 'ਚ cm bhagwan maan ਮੀਡੀਆ ਦੇ ਰੂਬਰੂ ਹੋਣ ਜਾ ਰਹੇ ਨੇ। ਸੋ ਗੱਲਬਾਤ ਜੋ ਵੀ ਹੈ ਉਹ ਵੀ ਤੁਹਾਡੇ ਸਨਮੁਖ ਰੱਖਾਂਗੇ। ਸੋ ਕੁਛ ਹੀ ਟਾਈਮ ਦੇ ਵਿੱਚ ਮੀਡੀਆ ਦੇ ਰੂਬਰੂ ਹੋਣਗੇ। ਸੋ ਭਗਵੰਤ ਮਾਨ ਪੰਜਾਬ ਦੇ ਸੀਐਮ, ਸੋ ਉਹਨਾਂ ਨਾਲ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ, ਇੱਥੋਂ ਦੇ ਸਾਂਸਦ ਮਾਲਵਿੰਦਰ ਸਿੰਘ ਕੰਗ ਵੀ ਇੱਥੇ ਪਹੁੰਚੇ ਹੋਏ ਨੇ।
ਆਪਣਾ ਫੋਨ ਕਰੋ, live ਕਰ ਲਓ। ਹੁਣ ਤਾਂ ਕਰਤਾ, ਬਾਅਦ ਚ ਕਰ ਲਿਓ।
ਸੋ ਬਿਲਕੁਲ ਜੀ, ਜਿੱਥੇ ਲੋਕਲ ਮੀਡੀਆ ਮੌਜੂਦ ਹੈ ਉੱਥੇ ਹੀ ਚੰਡੀਗੜ੍ਹ ਤੋਂ ਵੀ ਮੀਡੀਆ ਨੂੰ ਬੁਲਾਇਆ ਗਿਆ ਹੈ ਕਵਰੇਜ ਵਾਸਤੇ। ਸੋ ਇਸ ਖਬਰ ਦਾ ਲਿੰਕ ਵੀ ਅਸੀਂ ਸ਼ੇਅਰ ਕਰਾਂਗੇ।
ਸੋ ਸਰਕਾਰ ਵੱਲੋਂ ਵੱਖ-ਵੱਖ ਲੋਕ ਹਿੱਤ ਫੈਸਲੇ ਲੈਂਦਿਆਂ ਹੋਇਆਂ ਪੰਜਾਬ ਦੀ ਸਿੱਖਿਆ ਕ੍ਰਾਂਤੀ ਦਾ ਫੈਸਲਾ ਵੀ ਲਿਆ ਗਿਆ ਸੀ। ਅੱਜ ਉਸੇ ਹੀ ਕ੍ਰਾਂਤੀ ਦੇ ਤਹਿਤ ਮਾਪੇ ਟੀਚਰ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜੋ ਕਿ ਪਹਿਲਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਦੇਖਣ ਨੂੰ ਮਿਲਦਾ ਸੀ, ਪਰ ਹੁਣ ਸਿੱਖਿਆ ਕ੍ਰਾਂਤੀ ਦੇ ਤਹਿਤ ਪੰਜਾਬ ਦੇ ਸਕੂਲਾਂ ਦੇ ਵਿੱਚ ਵੀ
ਸਕੂਲ ਵਿੱਚ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਉਹਨਾਂ ਦੇ ਨਾਲ ਸਿੱਖਿਆ ਮੰਤਰੀ
ਪ੍ਰਾਈਵੇਟ ਸਕੂਲਾਂ ਤੋਂ ਉੱਚਾ ਚੁੱਕਣ ਲਈ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਯਤਨ ਕੀਤੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਸਾਰੇ ਪਾਸੇ ਹੀ ਬਹੁਤ ਖੂਬਸੂਰਤ
live ਤਸਵੀਰਾਂ ਦੇ ਕੁਛ ਹੀ ਦੇਰ ਦੇ ਵਿੱਚ
ਬਿਲਡਿੰਗ ਬਣ ਚੁੱਕੀ ਹੈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੀਡੀਆ ਦੇ ਨਾਲ
ਸੋ ਜਿੱਥੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬੱਚਿਆਂ ਨੂੰ ਜਿਹੜੀ ਸਿੱਖਿਆ ਹੈ ਉਹ ਵੀ ਉੱਚ ਪੱਧਰ ਦੀ ਦਿੱਤੀ ਜਾਵੇ ਔਰ ਹਰ ਬੁਨਿਆਦੀ ਸਹੂਲਤ ਬੱਚਿਆਂ ਤੱਕ ਮੁਹੱਈਆ ਕਰਵਾਈ ਜਾਵੇ, ਪੰਜਾਬ ਸਰਕਾਰ ਦਾ ਇਹ ਟੀਚਾ ਹੈ।
ਇਸ ਖਬਰ ਨੂੰ ਸ਼ੇਅਰ ਕਰਕੇ ਤੁਸੀਂ ਲੋਕਾਂ ਤੱਕ ਪਹੁੰਚਾ ਸਕਦੇ ਹੋ।
ਸੋ ਜਿਵੇਂ ਕਿ ਕੱਲ੍ਹ ਅਸੀਂ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਦੀ ਪ੍ਰੈਸ ਕਾਨਫਰੰਸ ਤੁਹਾਨੂੰ ਦਿਖਾਈ ਸੀ, ਜਿਸ ਦੇ ਤਹਿਤ ਉਹਨਾਂ ਕਿਹਾ ਸੀ ਕਿ ਪੰਜਾਬ ਦੇ ਵਿੱਚ 20,000 ਦੇ ਕਰੀਬ ਸਕੂਲ ਨੇ, ਜਿਨ੍ਹਾਂ ਵਿੱਚ ਲਗਭਗ 27 ਲੱਖ ਦੇ ਕਰੀਬ ਬੱਚੇ ਸਿੱਖਿਆ ਲੈ ਰਹੇ ਨੇ।
ਸੁਰੱਖਿਆ ਦੇ ਬਿਹਤਰੀਨ ਪ੍ਰਬੰਧ ਕੀਤੇ ਗਏ ਐਸਐਸਪੀ ਗੁਰਲੀਨ ਸਿੰਘ ਮੌਕੇ ਤੇ ਮੌਜੂਦ ਹਨ। ਉਹਨਾਂ ਦੀ ਪੂਰੀ ਟੀਮ। ਮੁੱਖ ਮੰਤਰੀ ਦੇ ਦੌਰੇ ਨੂੰ ਸਫਲ ਬਣਾਉਣ ਵਾਸਤੇ ਲੱਗੀ ਹੋਈ ਟਾਰਗੇਟ ਦੇ ਉੱਤੇ ਇਹ live ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਹਨ।
ਵੱਖ-ਵੱਖ ਪੰਜਾਬ ਦੇ ਸਕੂਲਾਂ ਨੂੰ ਵਧੀਆ ਬਣਾਉਣ ਦੇ ਮਕਸਦ ਨਾਲ ਸਕੂਲ ਆਫ ਐਮੀਨੈਂਸ ਦਾ ਦਰਜਾ ਦਿੱਤਾ ਗਿਆ ਹੈ। ਬੱਚਿਆਂ ਨੂੰ ਆਉਣ ਜਾਣ ਵਾਸਤੇ ਬੱਸਾਂ ਲਗਾਈਆਂ ਗਈਆਂ, ਜਿਸ ਦਾ ਖਰਚਾ ਵੀ ਪੰਜਾਬ ਸਰਕਾਰ ਚੁੱਕ ਰਹੀ ਹੈ।
cm bhagwan maan Nangal ਪਹੁੰਚ ਚੁੱਕੇ ਹਨ ਤੇ
ਸੋ ਜਿਸ ਨਾਲ ਸਕੂਲਾਂ ਦੇ ਵਿੱਚ ਐਡਮਿਸ਼ਨ ਵੀ ਵਧੀ ਹੈ।
ਸਕੂਲ ਆਫ ਐਮੀਨੈਂਸ ਪ੍ਰੋਜੈਕਟ ਮੁਹਿੰਮ ਦੇ ਤਹਿਤ
ਸੋ ਕਾਫੀ
ਆਪਣੀ ਗੱਲ ਇਸ ਦੇ ਮਾਧਿਅਮ ਦੇ ਨਾਲ ਲੋਕਾਂ ਤੱਕ ਪਹੁੰਚਾਉਣਗੇ।
ਤੌਰ 'ਤੇ ਸਰਕਾਰ ਜੋ ਕੀ ਹੈ ਸਿੱਖਿਆ ਦੇ ਵਿੱਚ ਕ੍ਰਾਂਤੀ ਲਿਆਉਣ 'ਚ ਸਫਲ ਹੋਈ ਹੈ।
ਤੁਸੀਂ ਬੇਅੰਤ ਸਿੰਘ ਦੇ ਖਿਲਾਫ ਤਸਵੀਰਾਂ, Mega parents ਟੀਚਰ।
ਸੋ ਹੁਣ ਇਸ ਸਥਾਨ 'ਤੇ ਕੁਛ ਹੀ ਮਿੰਟਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ cm bhagwan maan media ਦੇ ਰੂਬਰੂ ਹੋਣਗੇ। ਸੋ ਅਗਲੀ ਅਪਡੇਟ ਦੇ ਲਈ ਜੁੜੇ ਰਹੋ ਸਾਡਾ ਚੈਨਲ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।